ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ Jagbani ਟੀਵੀ, ਮੈਂ ਹਰੀਸ਼ ਬਠਲਾ। ਖਾਲਸਮਾਈ ਤਿਉਹਾਰ ਹੋਲਾ ਮਹੱਲਾ, ਜਿਸ ਵਿੱਚ ਹਰ ਧਰਮ ਦੇ ਲੋਕ ਭਾਗ ਲੈਂਦੇ ਹਨ। ਇਸੇ ਦੌਰਾਨ ਜ਼ਿਲ੍ਹਾ ਰੂਪਨਗਰ ਦੇ ਪਾਵਨ ਸ਼ਹਿਰ SriAnandpurSahib, ਖਾਲਸੇ ਦੀ ਧਰਤੀ ਵੀ ਕਿਹਾ ਜਾਂਦਾ ਹੈ, ਉੱਥੇ ਸ਼ੁਰੂ ਹੋ ਗਿਆ ਹੈ। ਇਸ ਮੌਕੇ ਸ਼ਰਧਾਲੂਆਂ ਦੀ ਸੁੱਖ ਸੁਵਿਧਾ ਦੇ ਲਈ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲਿਆਂ ਦੀ ਅਗਵਾਈ ਹੇਠ ਇੱਕ ਧਰਮਸ਼ਾਲਾ ਦਾ ਨਿਰਮਾਣ ਕੀਤਾ ਗਿਆ ਹੈ, ਜਿਹਦਾ ਨਾਮ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ, ਜੋ ਕਿ 5 ਸਿਤਾਰਾ ਹੋਟਲ ਤੋਂ ਘੱਟ ਨਹੀਂ ਹੈ, ਉਸ ਤੋਂ ਵੱਧ ਸੁਵਿਧਾ ਦਿੱਤੀਆਂ ਗਈਆਂ ਹਨ, ਜਿਨ੍ਹਾਂ ਦਾ ਉਦਘਾਟਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਘੁਵੀਰ ਸਿੰਘ ਜੀ ਵੱਲੋਂ ਕੀਤਾ ਗਿਆ। 40 ਕਮਰਿਆਂ ਦੇ ਇਸ ਯਾਤਰੀ ਨਿਵਾਸ, ਜਿਸ ਵਿੱਚ 5 ਸਟਾਰ ਹੋਟਲ ਨਾਲੋਂ ਵੀ ਵੱਧ ਸੁਵਿਧਾ ਦਿੱਤੀਆਂ ਗਈਆਂ ਹਨ, ਉਹਦਾ ਉਦਘਾਟਨ ਕੀਤਾ ਗਿਆ, ਲੋਕ ਅਰਪਣ ਕਰ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਐਸਜੀਪੀਸੀ ਦੇ ਪ੍ਰਧਾਨ ਕੀ ਜਾਣਕਾਰੀ ਦੇ ਰਹੇ ਹਨ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਇੱਕ ਐਸਾ ਮੁਕਾਮ ਰੱਖਦਾ ਹੈ, ਐਸਾ ਪਵਿੱਤਰ ਸਥਾਨ ਹੈ ਕਿ ਜਿੱਥੇ ਵਿਸ਼ਵ ਭਰ ਦੇ ਵਿੱਚੋਂ ਸੰਗਤ ਹੋਲੇ ਮਹੱਲੇ ਦੇ ਤਿਉਹਾਰ 'ਤੇ ਔਰ ਅੱਗੇ ਪਿੱਛੇ ਤਿਉਹਾਰਾਂ 'ਤੇ, ਅਗਲੇ ਪਿਛਲੇ ਵੀਕਲੀ ਜਿਹੜੇ ਦਿਨ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਪਹੁੰਚਦੀ ਹੈ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪ੍ਰਬੰਧ ਕੀਤੇ ਹੋਏ ਨੇ, ਸਰਾਵਾਂ ਦੇ ਕਮਰੇ ਤਿਆਰ ਕੀਤੇ ਹੋਏ ਨੇ, ਪਰ ਫਿਰ ਵੀ ਇੱਕ ਬਹੁਤ ਵਧੀਆ ਸਰਾਂ ਸੰਤ ਭੂਰੀ ਵਾਲੇ ਸੰਪਰਦਾਇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ ਸੌਂਪੀ ਸੀ ਔਰ ਬਹੁਤ ਵਧੀਆ ਕਮਰੇ, ਹਰ ਇੱਕ ਸਹੂਲਤਾਂ ਦੇ ਨਾਲ ਜਿਹੜੇ ਉਹ ਭਰਪੂਰ ਕਮਰੇ ਨੇ, ਉਹਨਾਂ ਦੇ ਕੁਝ ਹਿੱਸੇ ਦੀ ਜਿਹੜੀ ਅੱਜ ਸੌਂਪਣਾ ਹੈ, ਉਹ ਕਾਰ ਸੇਵਾ ਸੰਪਰਦਾਇ ਭੂਰੀ ਵਾਲੇ ਸੰਤ ਬਾਬਾ ਕਸ਼ਮੀਰ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਹੋਰਾਂ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀਤੀ ਜਾਣੀ ਹੈ। ਔਰ ਬਹੁਤ ਜਲਦ ਜਿਹੜਾ ਬਾਕੀ ਬਲਾਕ ਉਸ ਤਰ੍ਹਾਂ ਦੇ ਬਾਕੀ ਨੇ, ਉਹਨਾਂ ਦੀ ਤਿਆਰੀ ਕਰਕੇ ਉਹ ਵੀ ਛੇਤੀ ਹੀ ਮਹਾਂਪੁਰਖਾਂ ਵੱਲੋਂ ਕਿਹਾ ਗਿਆ ਕਿ ਛੇਤੀ ਹੀ ਇਹ ਜਿਹੜੇ ਕਮਰੇ ਨੇ, ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤੇ ਜਾਣਗੇ ਤਾਂ ਕਿ ਸੰਗਤਾਂ ਨੂੰ ਰਿਹਾਇਸ਼ ਵਾਸਤੇ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਾ ਆਵੇ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ ਆ। ਤੇਰੀ ਸੇਵਾ ਤੁਝ ਤੇ ਹੋਏ, ਅਵਰ ਨਾ ਦੂਜਾ ਕਰਦਾ। ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ ਦੀ ਜੋ ਸੇਵਾ ਵਾ, ਤਖਤ ਸ਼੍ਰੀ ਕੇਸਗੜ੍ਹ ਸਾਹਿਬ SriAnandpurSahib ਜੀ ਵਿਖੇ ਪਿਛਲੇ ਕੁਝ ਸਮੇਂ ਤੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਨੂੰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦਿੱਤੀ ਗਈ ਸੀ। ਤੇ ਇਹ ਯਾਤਰੀ ਨਿਵਾਸ ਦਾ ਜਿਹੜਾ ਬਿਲਡਿੰਗ ਹੈ, ਜਿਹੜਾ ਇਹਦਾ ਕੰਪਲੈਕਸ ਪ੍ਰੋਜੈਕਟ ਹੈ, ਇਹ ਕਾਫੀ 500 ਕਮਰੇ ਦਾ ਵਾ। ਤਕਰੀਬਨ ਜਿਹੜਾ ਇਹਦਾ 6 ਮੰਜ਼ਲਾ ਜਿਹੜਾ ਸਟਰਕਚਰ ਆ, ਉਹ ਤਿਆਰ ਹੋ ਗਿਆ। ਹੁਣ ਇਹਦੇ ਵਿੱਚੋਂ 40-40 ਕਮਰੇ ਜਿਹੜੇ ਨੇ, 40 50 40 ਕਰਕੇ ਹਰ ਸਾਲ ਜਿਹੜੇ ਉਹ ਤਿਆਰ ਕਰ ਦਿੱਤੇ ਜਾਇਆ ਕਰਨਗੇ। 2, 3, 4 ਸਾਲਾਂ ਦੇ ਵਿੱਚ ਜਿਹੜਾ ਵਾ 300 ਕਮਰਾ ਜਿਹੜਾ ਵਾ ਇਹਨੂੰ ਇਹ ਮੁਕੰਮਲ ਹੋਏਗਾ। ਵੈਸੇ ਇਹ 10 ਮੰਜ਼ਲਾ ਸਰਾਂ ਬਣਨੀ ਆ ਤੇ ਇੱਕ ਫਲੋਰ ਦੇ ਵਿੱਚ 50 ਕਮਰੇ ਬਣਨਗੇ ਤੇ 10 5 500 ਕਮਰਾ ਟੋਟਲ ਬਣੇਗਾ। ਪਰ ਯਾਤਰੂਆਂ ਦੀ ਸੁਵਿਧਾ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ, ਜਿਸ ਤਰ੍ਹਾਂ ਮੈਂ ਬੋਲਿਆ ਕਿ 40 ਤੋਂ 50 ਕਮਰੇ ਜਿਹੜੇ ਨੇ ਬਣਾ ਕੇ ਤੇ ਪ੍ਰਬੰਧ ਨੂੰ ਦੇ ਦਿੱਤੇ ਜਾਣਗੇ ਤਾਂ ਜੋ ਯਾਤਰੂਆਂ ਦੇ ਕੰਮ ਆ ਸਕਣ। ਤੇ ਅੱਜ ਜਿਹੜੇ ਮਤਲਬ ਕਹਿ ਲਓ ਕਿ ਪਹਿਲੇ ਪੜਾਅ ਦੇ ਵਿੱਚ ਜਿਹੜੀ ਸੇਵਾ ਅੱਜ ਮੁਕੰਮਲ ਹੋਈ ਆ, ਉਹਦੇ ਵਿੱਚ 40 ਕਮਰੇ ਜਿਹੜੇ ਨੇ ਤੇ ਇੱਕ ਬਹੁਤ ਵਧੀਆ ਜਿਹੜਾ ਯਾਤਰੂਆਂ ਦੇ ਬਹਿਣ ਵਾਸਤੇ ਰਿਸੈਪਸ਼ਨ ਆ ਤੇ ਨਾਲ ਹੀ ਜਿਹੜੇ ਕਾਮਨ ਟਾਇਲਟ ਨੇ, ਉਹ ਵੀ ਜਿਹੜੇ ਨੇ ਬਣ ਗਏ ਨੇ। ਤੇ ਅੱਜ ਉਹਦਾ ਉਦਘਾਟਨ ਜਿਹੜਾ ਵਾ ਉਹ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਕੀਰਤਨ ਹੋਇਆ, ਅਰਦਾਸ ਹੋਈ, ਜਿਹਦੇ ਵਿੱਚ ਸਿੰਘ ਸਾਹਿਬਾਨ ਆਏ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਮੈਨੇਜਰ ਸ਼੍ਰੀ ਕੇਸਗੜ੍ਹ ਸਾਹਿਬ ਤੇ ਬਹੁਤ ਸਾਰੇ ਮੈਂਬਰ ਸਾਹਿਬਾਨ। ਉਸ ਦੇ ਨਾਲ ਹੋਰ ਜਿਹੜੇ ਬਾਕੀ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ ਜਿਹੜੇ, ਉਹਨਾਂ ਨੇ ਵੀ ਆਪਣੀਆਂ ਹਾਜ਼ਰੀਆਂ ਲਵਾਈਆਂ ਤੇ ਸੰਗਤੀ ਰੂਪ ਦੇ ਵਿੱਚ ਸਾਰਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਕਰਕੇ ਤੇ ਅੱਜ ਇਹ 40 ਕਮਰੇ ਜਿਹੜੇ ਪਹਿਲਾ ਪੜਾਅ ਉਹਦਾ ਉਦਘਾਟਨ ਕਰ ਦਿੱਤਾ। ਦਾਸ ਇਸ ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਕਰਕੇ ਧੰਨਵਾਦ ਕਰਦਾ। ਸੰਗਤਾਂ ਕੋਲੋਂ ਤੇ ਗੁਰੂ ਸਾਹਿਬਾਨਾਂ ਕੋਲੋਂ ਇਹ ਅਸੀਸ ਮੰਗਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਬਾਕੀ ਜਿਹੜੀ ਰਹਿੰਦੀ ਸੇਵਾ ਵਾ ਉਹ ਵੀ ਛੇਤੀ ਹੀ ਮੁਕੰਮਲ ਕਰਕੇ ਤੇ ਸੰਗਤਾਂ ਦੀ ਸੇਵਾ ਵਿੱਚ ਚਾਲੂ ਕਰ ਦਿੱਤੀ ਜਾਵੇ।
ਇਹ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ ਲੰਬੇ ਸਮੇਂ ਦਾ ਅਧੂਰਾ ਤਾਂ ਨਹੀਂ ਮੈਂ ਕਹਿ ਸਕਦਾ, ਕਾਰ ਸੇਵਾ ਚੱਲ ਰਹੀ ਸੀ, ਉਹਦੇ ਪਿੱਛੇ ਬਹੁਤ ਸਾਰੇ ਕਾਰਨ ਸੀ। ਪਰ ਅੱਜ ਤੁਸੀਂ ਦੇਖ ਰਹੇ ਆ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਸਾਹਿਬ ਵਾਲਿਆਂ ਨੇ ਇਹ ਬਹੁਤ ਖੂਬਸੂਰਤ ਯਾਤਰੀ ਨਿਵਾਸ ਬਣਾਇਆ ਔਰ ਇਹਦੇ ਵਿੱਚ ਆਧੁਨਿਕ ਜਿਹੜੀਆਂ ਸਾਰੀਆਂ ਸਹੂਲਤਾਂ ਆ, ਜਿਹੜੀਆਂ ਸ਼ਾਇਦ ਲੋਕ ਅੱਜ ਕੱਲ੍ਹ 5 ਸਟਾਰ ਹੋਟਲਾਂ 'ਚ ਨਹੀਂ ਭਾਲਦੇ। ਪਰ ਇਹ ਅਸੀਂ ਆਰਾਮਗਾਹ ਨਹੀਂ ਬਣਾਈ, ਇਹ ਸਤਿਗੁਰਾਂ ਦੇ ਦਰ ਦੇ ਬਿਲਕੁਲ ਸਾਹਮਣੇ, ਜਿੱਥੇ ਤਖਤ ਕੇਸਗੜ੍ਹ ਸਾਹਿਬ ਆ ਉਹਦੇ ਸਾਹਮਣੇ ਇਹ ਕਾਰ ਸੇਵਾ ਰੂਪੀ ਇੱਕ ਨਵੀਂ, ਮੈਂ ਸਮਝਦਾ ਆਧੁਨਿਕ ਤੌਰ ਦੇ ਉੱਤੇ ਜਿਹੜੀ ਸਮੇਂ ਦੀ ਕਈ ਵਾਰੀ ਮੰਗ ਹੁੰਦੀ ਵੀ ਵਿਦੇਸ਼ਾਂ 'ਚੋਂ ਬੱਚੇ ਆਉਂਦੇ ਆ, ਹੋਰ ਕਈ ਵਾਰੀ ਇਸ ਦੇਸ਼ ਦੇ ਹਿੱਸੇ ਤੋਂ ਦੂਹਰੇ ਪਾਸੋਂ ਆਉਂਦੇ ਬਾਹਰੋਂ, ਉਹਨਾਂ ਨੂੰ ਫਿਰ ਲੋੜ ਹੁੰਦੀ ਆ। ਸੋ ਇਹ ਅੱਜ ਤਕਰੀਬਨ 40 ਕੁ ਕਮਰੇ ਬਾਬਾ ਜੀ, 40 ਕਮਰੇ ਜਿਹੜੇ ਆ ਉਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ
ਅੱਜ 40 ਹਰ ਸਾਲ 40-50 ਬਣ ਜਾ
ਸਪੁਰਦ ਕਰ ਦਿੱਤੇ ਆ। ਤੇ ਇਹਨਾਂ ਬਾਬਾ ਜੀ ਨੇ ਵੀ ਆਪੇ ਆਉਂਦੇ ਸਾਲ ਫਿਰ 40, ਫਿਰ 40, ਇੱਦਾਂ ਇਹ ਅੱਜ ਬਹੁਤ ਸੰਗਤ ਨੂੰ ਸਾਰੀ ਨੂੰ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ ਕਰਿਓ।
ਇਹ 500 ਕਮਰੇ ਦਾ ਟੋਟਲ
ਇਹ ਟੋਟਲ ਜਿਹੜਾ ਆ ਇਹਦੇ ਵਿੱਚ ਕੁਛ ਸਾਰੇ ਸਾਡੇ ਕੋਲੋਂ ਨਲਾਇਕੀ ਸ਼੍ਰੋਮਣੀ ਕਮੇਟੀ ਵੱਲੋਂ ਮੈਂ ਸਮਝਦਾ ਥੋੜ੍ਹਾ ਜਿਹਾ ਰਹਿ ਗਈ ਕਿ ਕੁਛ ਵਿੱਚ ਜ਼ਮੀਨ ਪਈ ਜਿਹੜੀ ਸਾਡੀ ਮੁੱਲ ਲੈਣ ਵਾਲੀ, ਪਰ ਫਿਰ ਵੀ ਬਾਬਾ ਜੀ ਨੇ ਉਦਮ ਕਰਕੇ 500 ਕਮਰਾ ਆ, ਬੜੀ ਵੱਡੀ ਗੱਲ ਆ।
500।
ਅਤੇ ਜਿਹੜੇ ਕਮਰੇ ਆ ਤੁਸੀਂ ਦੇਖਦੇ ਆ ਜਾ ਕੇ, ਉਹ ਬਹੁਤ ਮਿਆਰੀ ਅਤੇ ਸਤਿਗੁਰੂ ਜੀ ਦੀ ਕਿਰਪਾ ਅਤੇ ਬਖਸ਼ਿਸ਼ ਸਦਕਾ ਖੂਬਸੂਰਤ ਬਣਾਏ ਆ। ਸੋ ਜਿਹੜੀਆਂ ਸੰਗਤਾਂ ਇਹਦੇ ਵਿੱਚ ਰਹਿਣ, ਉਹਨਾਂ ਨੂੰ ਬੇਨਤੀ ਵੀ ਕਰਦਾ, ਬਾਬਾ ਜੀ ਨੇ ਤਾਂ ਕਾਰ ਸੇਵਾ ਰੂਪ ਦੇ ਵਿੱਚ ਕਮਰੇ ਵਧੀਆ ਬਣਾਤੇ, ਜਿਹੜੇ ਸਾਡੇ ਸਰੀਰ ਦੇ ਵਿੱਚ ਰਹਿਣ ਦੀ ਆਤਮਾ ਵੀ ਜਿਹੜੀ ਉਹ ਸਤਿਗੁਰੂ ਜੀ ਸੋਹਣੀ ਬਣਾ ਦੇਣ।